ਕਵਿਤਾ ਅਰਜ਼ ਹੈ, ਮਿਲਦੇ ਗਿਲਦੇ ਰਿਹਾ ਕਰੋ। ਮਨ ਦੀ ਕੁਟੀਆ ਸੁੰਨੀ ਯਾਰੋ, ਮਨ ਦੀ ਕੁਟੀਆ ਸੁੰਨੀ ਯਾਰੋ, ਕਦੀ ਤੇ ਆ ਕੇ ਰਿਹਾ ਕਰੋ। ਕੱਲ ਮਕੱਲੇ ਸ਼ਹਿਰ ਦੇ ਅੰਦਰ ਮਿਲਦੇ ਗਿਲਦੇ ਰਿਹਾ ਕਰੋ। ਸਭ ਦੇ ਦੁੱਖ ਨੇ ਆਪਣੇ ਆਪਣੇ, ਸਭ ਦੇ ਦੁੱਖ ਨੇ ਆਪਣੇ ਆਪਣੇ, ਸਭ ਦੀ ਪੀੜਾ ਆਪਣੀ ਆਪਣੀ। ਮਿੱਤਰਾਂ ਦੇ ਸੁੱਖ ਦੀ ਤਦਬੀਰ, ਮਿੱਤਰਾਂ ਦੇ ਸੁੱਖ ਦੀ ਤਦਬੀਰ ਮਿਲ ਕੇ ਘੜਦੇ ਰਿਹਾ ਕਰੋ। ਕੱਲ ਮਕੱਲੇ ਸ਼ਹਿਰ ਦੇ ਅੰਦਰ ਮਿਲਦੇ ਗਿਲਦੇ ਰਿਹਾ ਕਰੋ। ਕਿਹਦਾ ਸਾਥ ਕਦੋਂ ਤੱਕ ਨਿਭਣਾ, ਕਿਹਦਾ ਸਾਥ ਕਦੋਂ ਤੱਕ ਨਿਭਣਾ, ਭਲਾ ਕਿਹੜਾ ਨਜੂਮੀ ਦੱਸੇਗਾ। ਦੋਸਤਾਂ ਸੰਗ ਪਲ ਕੱਟਣ ਦੇ, ਦੋਸਤਾਂ ਸੰਗ ਪਲ ਕੱਟਣ ਦੇ ਬਹਾਨੇ ਬੁਣਦੇ ਰਿਹਾ ਕਰੋ। ਕੱਲ ਮਕੱਲੇ ਸ਼ਹਿਰ ਦੇ ਅੰਦਰ ਮਿਲਦੇ ਗਿਲਦੇ ਰਿਹਾ ਕਰੋ। ਸਮੇਂ ਦੀ ਧਾਰਾ ਬੇਹੱਦ ਪ੍ਰਬਲ, ਸਮੇਂ ਦੀ ਧਾਰਾ ਬੇਹੱਦ ਪ੍ਰਬਲ, ਰਾਹ ਵੀ ਟੇਢੇ ਮੇਢੇ ਨੇ। ਸਾਥ ਨਿਭਾਉਣ ਦੇ ਕੁਝ ਨੁਸਖੇ, ਸਾਥ ਨਿਭਾਉਣ ਦੇ ਕੁਝ ਨੁਸਖੇ ਰੋਜ਼ ਘੜਦੇ ਰਿਹਾ ਕਰੋ। ਕੱਲ ਮਕੱਲੇ ਸ਼ਹਿਰ ਦੇ ਅੰਦਰ ਮਿਲਦੇ ਗਿਲਦੇ ਰਿਹਾ ਕਰੋ। ਯਾਦਾਂ ਦੀ ਭਰਪੂਰ ਸੰਦੂਕੜੀ, ਯਾਦਾਂ ਦੀ ਭਰਪੂਰ ਸੰਦੂਕੜੀ, ਰੰਗ ਬਰੰਗੇ ਗੁੱਡੀਆਂ ਪਟੋਲੇ। ਹੱਸਦੇ ਚਿਹਰਿਆਂ ਵਿੱਚ ਬੁਸਕਦੇ, ਹੱਸਦੇ ਚਿਹਰਿਆਂ ਵਿੱਚ ਬੁਸਕਦੇ ਹੰਝੂ ਚੁਗਦੇ ਰਿਹਾ ਕਰੋ। ਕੱਲ ਮਕੱਲੇ ਸ਼ਹਿਰ ਦੇ ਅੰਦਰ ਮਿਲਦੇ ਗਿਲਦੇ ਰਿਹਾ ਕਰੋ। ਆਪਣੇ ਗੁਲਾਬਾਂ ਦੀਆਂ ਦਾਬਾਂ ਦੇ, ਆਪਣੇ ਗੁਲਾਬਾਂ ਦੀਆਂ ਦਾਬਾਂ ਦੇ ਖੁਸ਼ਗਵਾਰ ਗੁਲਜ਼ਾਰ ਬਣੇ। ਫੁੱਲਾਂ ਦੇ ਖੇੜਿਆਂ ਦੀ ਖਾਤਰ ਬਹਾਰ ਬਣ ਕੇ ਰਿਹਾ ਕਰੋ। ਕੱਲ ਮਕੱਲੇ ਸ਼ਹਿਰ ਦੇ ਅੰਦਰ ਮਿਲਦੇ ਗਿਲਦੇ ਰਿਹਾ ਕਰੋ। ਆਪਣੇ ਆਪਣੇ ਚੋਗ ਚੁਗਣ ਨੂੰ, ਆਪਣੇ ਆਪਣੇ ਚੋਗ ਚੁਗਣ ਨੂੰ ਪੰਛੀਆਂ ਨੇ ਪਰਵਾਜ਼ ਭਰੇ। ਆਲਣਿਆਂ ਦੀ ਉਦਾਸੀ ਨੂੰ ਵੀ, ਆਲਣਿਆਂ ਦੀ ਉਦਾਸੀ ਨੂੰ ਵੀ ਹਾਸੇ ਵੰਡਦੇ ਰਿਹਾ ਕਰੋ। ਕੱਲ ਮਕੱਲੇ ਸ਼ਹਿਰ ਦੇ ਅੰਦਰ ਮਿਲਦੇ ਗਿਲਦੇ ਰਿਹਾ ਕਰੋ। ਮਨ ਦੀ ਕੁਟੀਆ ਸੁੰਨੀ ਯਾਰੋ, ਕਦੀ ਤੇ ਆ ਕੇ ਰਿਹਾ ਕਰੋ। ਕੱਲ ਮਕੱਲੇ ਸ਼ਹਿਰ ਦੇ ਅੰਦਰ ਮਿਲਦੇ ਗਿਲਦੇ ਰਿਹਾ ਕਰੋ।